ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਊਚਾ ਹਿਤ ਸੋਈ ਮਨ ਪਾਇਓ ਵਡਾਈ ਗੁਰਸੋਤਾਰ ਨਾਮਵਡਾਈ ਹੋਰ ਪਰਸਾਦ ਨਾਨਕ ਮਤ ਪਾਏ ਹੋਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ ਵਾਹਿਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦ ਤਨ ਸਰੀ ਮਹਲਾ चतरशा के नौ भले अपना सिर ऊपर करता रे सिर पटाखे की अवलोकन कीन दास का दुख विदारे ओ ਤਰ ਦਿਸਾ ਕੀ ਨੌ ਬਲ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵ ਲੋਕਣ ਕੀ ਨੌ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਏ ਅਵ ਗੁਣ ਸਭ ਮਿਟੇ ਵਿਆਲ ਪੁਰਖ ਬਕਸੰਦ ਰਹਾਉ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਜੋ ਮੰਗੈ ਹਾ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ